ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 35 ਕੁੰਡੇ ਪਾਏ ਆ ਜੀ। 15-15 ਕੁੰਡਿਆਂ ਦਾ ਡਿਜ਼ਾਈਨ ਹੈ ਤੇ 5 ਕੁੰਡੇ ਆਪਾਂ ਐਕਸਟਰਾ ਪਾਏ ਹੈ, ਕਿਉਂਕਿ ਡਿਜ਼ਾਈਨ ਸੈੱਟ ਕਰਨ ਵਾਸਤੇ ਆਪਣੇ 5 ਕੁੰਡੇ ਵੱਧ ਹੋਣੇ ਚਾਹੀਦੇ ਆ। ਤੇ ਡਿਜ਼ਾਈਨ ਆਪਣਾ ਬਾਕੀ ਆ 15-15 ਕੁੰਡੇ, 30 ਕੁੰਡੇ ਹੋ ਗਏ ਡਿਜ਼ਾਈਨ ਦੇ ਤੇ 5 ਕੁੰਡੇ ਆਪਣੇ ਆ ਹੋ ਗਏ ਜੀ, ਜਿਹੜੇ ਆਪਾਂ ਉੱਤੇ ਪਾਏ ਆ ਉਹ ਵਾਲੇ। 4 ਕੁੰਡੇ ਹੋ ਗਏ ਜੀ, ਇੱਕ ਕੁੰਡਾ ਤਾਂ ਇੱਕ ਇੱਕ ਕੁੰਡਾ ਸਾਈਡਾਂ ਦਾ ਹੋ ਗਿਆ। ਤੇ ਚਲੋ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ। ਹੁਣ ਆਪਾਂ ਇੱਥੇ ਪਾਵਾਂਗੇ ਜੀ ਕੁੰਡੇ, ਆਪਾਂ ਪਾਉਣੇ ਆ, ਉਲਟੇ ਪਾਉਣੇ ਆ। 2, 3, 4, ਇੱਕ ਕੁੰਡਾ ਆਪਾਂ ਤਾਰ ਲਿਆ ਸੀਗਾ। 5, 6, 7, 8, 9, 10, 11, 12, 13, 14 ਤੇ 15 ਕੁੰਡੇ ਪਾ ਲਏ ਜੀ ਆਪਾਂ। ਆਪਣੇ ਆਹ ਵਾਲੇ 15 ਕੁੰਡੇ ਹੋ ਗਏ। 2 ਕੁੰਡੇ ਆਪਾਂ ਅੱਗੇ ਹੋਰ ਪਾਵਾਂਗੇ, 16 ਤੇ 1 17। ਇਹ ਅੱਗੇ ਜਦੋਂ ਆਪਾਂ ਡਿਜ਼ਾਈਨ ਬਣਾਵਾਂਗੇ ਨਾ, ਉਹਦੇ ਵਿੱਚ ਐਡਜਸਟ ਹੋਣਗੇ। ਹੁਣ ਆਪਾਂ 2 ਕੁੰਡੇ ਪਾਵਾਂਗੇ ਜੀ ਸਿੱਧੇ, ਇੱਕ ਕੁੰਡਾ ਉਲਟਾ, 3 ਕੁੰਡੇ ਪਾਵਾਂਗੇ ਸਿੱਧੇ। ਫਿਰ ਇੱਥੇ ਪਾਵਾਂਗੇ ਜੀ ਆਪਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਇੱਥੇ ਆਪਾਂ 3 ਕੁੰਡੇ ਫਿਰ ਤੋਂ ਸਿੱਧੇ ਪਾਵਾਂਗੇ।
ਤਿੰਨ ਕੁੰਡੇ ਸਿੱਧੇ ਪਾ ਕੇ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ ਤੇ ਲਾਸਟ ਤੇ ਆਪਾਂ ਇੱਕ ਕੁੰਡਾ ਉਲਟਾ ਬਣਾ ਲਵਾਂਗੇ, ਇੱਕ ਕੁੰਡਾ ਬਣਾ ਲਾਂਗੇ ਜੀ ਸਿੱਧਾ। ਆਪਣੇ ਦੋ ਡਿਜ਼ਾਈਨ ਹੋ ਗਏ ਜੀ। ਇੱਕ ਡਿਜ਼ਾਈਨ ਇੱਥੇ ਬਣੂ, ਇੱਕ ਡਿਜ਼ਾਈਨ ਬਣਿਆ ਸੌਰੀ ਜੀ, ਇੱਕ ਆਪਾਂ ਇੱਥੇ ਉਲਟੇ ਕੁੰਡੇ ਬਣਾਏ ਆ ਸਾਰੇ, ਇੱਥੇ ਆਪਣਾ ਡਿਜ਼ਾਈਨ ਸਟਾਰਟ ਹੋ ਗਿਆ। ਉਲਟੀ ਸਿਲਾਈ 'ਚ ਆਪਾਂ ਜਿਵੇਂ ਦੇ ਆਪਣੇ ਕੋਲੇ ਕੁੰਡੇ ਹੈਗੇ ਆਪਾਂ ਉਵੇਂ ਦੇ ਹੀ ਪਾਉਣੇ ਆ ਜੀ। ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਤੇ ਮੈਂ ਥੋੜ੍ਹੀ ਜਿਹੀ ਵੀਡੀਓ ਇੱਧਰ ਨੂੰ ਹੋ ਗਈ ਸੀ। ਆ ਦੇਖੋ ਜੀ, ਆਪਾਂ ਇੱਥੇ ਵੀ ਆਪਣੇ ਤਿੰਨ ਕੁੰਡੇ, ਦੋ ਕੁੰਡੇ ਉਲਟੇ ਸੀ, ਇੱਕ ਦੋ ਕੁੰਡੇ ਸਿੱਧੇ ਸੀ, ਇੱਕ ਕੁੰਡਾ ਉਲਟਾ। ਇੱਥੇ ਆਪਾਂ ਉਹ ਸਿੱਧਾ ਬਣਾ ਲਿਆ। ਆਹ ਦੋ ਕੁੰਡੇ ਵੀ ਨਾਲ ਆਪਾਂ ਉਲਟੇ ਬਣਾ ਲਏ, ਇੱਕ ਕੁੰਡਾ ਸਿੱਧਾ ਉਲਟੀ ਸਾਈਡ, ਤਿੰਨ ਕੁੰਡੇ ਉਲਟੇ ਤੇ ਇੱਕ ਕੁੰਡਾ ਸਿੱਧਾ। ਇੱਥੇ ਹੁਣ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਹੁਣ ਜਿਹੜੇ ਆਪਣੇ ਆਹ ਵਾਲੇ ਦੋ ਕੁੰਡੇ ਹੈਗੇ ਆ, ਇਹ ਆਪਾਂ ਉਲਟੇ ਬਣਾਉਣੇ ਆ ਤੇ ਆਹ ਕੁੰਡੇ ਜਿਹੜੇ ਆਪਾਂ ਇੱਧਰੋਂ ਉਲਟੇ ਬਣਾਏ ਸੀਗੇ, ਇਹ ਇੱਧਰੋਂ ਆਪਾਂ ਉਲਟੇ ਬਣਾਉਣੇ ਆ। ਜਿਹੜੇ ਆਪਾਂ ਸਿੱਧੇ ਪਾਸਿਓਂ ਉਲਟੇ ਬਣਾਏ ਸੀ 15 ਕੁੰਡੇ, ਉਹ ਆਪਾਂ ਹੁਣ ਇੱਧਰੋਂ ਉਲਟੇ ਬਣਾਉਣੇ ਆ ਜੀ। ਹੁਣ ਆਪਾਂ ਦੂਜੇ ਪਾਸੇ ਆ ਗਏ, ਸਿੱਧੇ ਪਾਸੇ ਆ ਗਏ ਜੀ। ਹੁਣ ਆਪਾਂ ਇਹ ਕੁੰਡੇ ਪੂਰੇ ਉਲਟੇ ਬਣਾਉਣੇ ਆ।
ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ। ਹੁਣ ਆਪਾਂ ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਆਹ ਤਿੰਨ ਕੁੰਡੇ ਆ, ਇਹਨਾਂ 'ਤੇ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਜਿਹੜੇ ਆਪਣੇ ਕੋਲ ਆ ਤਿੰਨ ਤਿੰਨ ਕੁੰਡੇ ਆ, ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਡਿਜ਼ਾਈਨ ਬਣਾਵਾਂਗੇ ਜੀ ਆਪਾਂ ਇਸ ਤਰ੍ਹਾਂ ਕਰਾਂਗੇ। ਤਿੰਨ ਕੁੰਡੇ ਆ ਜਿਹੜੇ, ਇਹਨਾਂ ਨੂੰ ਆਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਲਵਾਂਗੇ, ਇੱਕ ਕੁੰਡਾ ਆਪਾਂ ਇੱਧਰ ਲੈ ਲਾਂਗੇ। ਹੁਣ ਆਪਾਂ ਇਹਨਾਂ ਨੂੰ ਸਿੱਧੇ ਬਣਾ ਦਾਂਗੇ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ। ਹੁਣ ਫਿਰ ਆਪਾਂ ਅਗਲੇ ਤਿੰਨ ਕੁੰਡਿਆਂ 'ਤੇ ਡਿਜ਼ਾਈਨ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਇੱਧਰ ਲਵਾਂਗੇ ਇਸ ਤਰ੍ਹਾਂ, ਦੋ ਕੁੰਡੇ ਇੱਧਰ ਲੈ ਕੇ ਇਹਨਾਂ ਨੂੰ ਆਪਾਂ ਤਿੰਨਾਂ ਕੁੰਡਿਆਂ ਨੂੰ ਫਿਰ ਸਿੱਧੇ ਬਣਾ ਦਾਂਗੇ। ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ। ਆਪਣਾ ਜਿਹੜਾ ਆਹ ਕੁੰਡਾ ਉਲਟਾ ਬਣਦਾ, ਆਪਣਾ ਇੱਕ ਡਿਜ਼ਾਈਨ ਇੱਥੋਂ ਤੱਕ ਪੂਰਾ ਹੋ ਗਿਆ। ਅੱਗੇ ਫਿਰ ਆਪਣਾ ਜਿਹੜਾ ਆਹ ਵਾਲਾ ਡਿਜ਼ਾਈਨ ਹੈ ਇੱਧਰ ਆਪਣਾ ਇਹ ਚੱਲ ਪਊਗਾ, ਤਾਂ ਕਰਕੇ ਹੁਣ ਆਪਾਂ ਇੱਥੇ ਰੱਖਿਆ ਕਿ ਇੱਕ ਕੁੰਡਾ ਉਲਟਾ। ਇੱਧਰੋਂ ਆਪਾਂ ਇਸ ਤਰ੍ਹਾਂ ਹੀ ਪਾ ਸਕਦੇ ਹਾਂ, ਆਪਾਂ ਸਮਝ ਲੈਂਦੇ ਵੀ ਚਲੋ ਆਪਣੇ ਇੱਧਰ ਸਟਾਰਟਿੰਗ ਹੋ ਗਿਆ, ਇੱਧਰਲੇ ਪਾਸੇ ਨੂੰ ਆਪਣਾ ਡਿਜ਼ਾਈਨ ਐ ਨੂੰ ਵੱਧਦਾ ਜਾਊਗਾ ਇੱਧਰ ਨੂੰ, ਤਾਂ ਆਪਣਾ ਆਹ ਵਾਲਾ ਕੁੰਡਾ ਹੋ ਗਿਆ। ਉਲਟੀ ਸਿਲਾਈ ਪਾ ਕੇ ਆਪਾਂ ਮਿਲਦੇ ਹਾਂ। ਜੀ ਆਪਾਂ ਇੰਨੀ ਸਿਲਾਈ ਬਣਾ ਲਈ ਸੀਗੀ ਅਤੇ ਮੈਂ ਕਿਹਾ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ, ਤਾਂ ਆਪਾਂ ਡਿਜ਼ਾਈਨ ਵਾਲੇ ਪਾਸੇ ਹੀ ਆਉਂਦੇ ਹਾਂ। ਇੱਥੇ ਆਹ ਦੋ ਕੁੰਡੇ ਆਪਾਂ ਆਹ ਕੁੰਡੇ ਉਲਟੇ ਬਣਾ ਕੇ ਦੋ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਉਲਟਾ ਇੱਕ ਸਿੱਧਾ, ਉਲਟਾ ਅਤੇ ਆਹ ਹੁਣ ਇਹਨਾਂ ਤਿੰਨਾਂ ਨਾਲ ਦਾ ਜੀ, ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਲੈਣਾ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫਿਰ ਇੱਕ ਉਲਟਾ, ਫਿਰ ਤਿੰਨ ਸਿੱਧੇ। ਆਪਾਂ ਤੁਹਾਨੂੰ ਥੋੜ੍ਹੀ ਜਿਹੀ ਵਿੱਚੋਂ ਜਿਹੜੇ ਆਪਾਂ ਸਿੱਧੇ ਕੁੰਡੇ ਬਣਾਉਣੇ ਆ, ਜਿਵੇਂ ਉਲਟੀ ਸਿਲਾਈ ਪਾਉਣੀ ਹੈ, ਉਹ ਮੈਂ ਪਾ ਕੇ ਅੱਗੇ ਤੋਂ ਫਿਰ ਦਿਖਾਉਂਗੀ, ਨਹੀਂ ਤਾਂ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ।
ਲਓ ਜੀ, ਫਿਰ ਤੋਂ ਆਪਾਂ ਸਿੱਧੀ ਉਲਟੀ ਸਿਲਾਈ ਬਣਾ ਕੇ ਸਿੱਧੀ ਸਿਲਾਈ ਇੱਥੋਂ ਤੱਕ ਪਾ ਲਈ ਆ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਪਾਂ ਫਿਰ ਤੋਂ ਆਹ ਤਿੰਨ ਕੁੰਡੇ ਆ ਜਿਹੜੇ, ਇਹਨਾਂ ਨੂੰ ਤਿੰਨਾਂ ਨੂੰ ਇਸ ਤਰ੍ਹਾਂ ਬਦਲ ਕੇ ਇਸ ਤਰ੍ਹਾਂ ਸਿਲਾਈ 'ਤੇ ਲੈ ਕੇ ਤੇ ਇਹਨਾਂ ਨੂੰ ਸਿੱਧੇ ਹੀ ਫੇਰ ਬਣਾ ਲੈਣਾ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫਿਰ ਇੱਕ ਕੁੰਡਾ ਉਲਟਾ। ਆਹ ਵਾਲੇ ਕੁੰਡੇ ਫਿਰ ਤਿੰਨ ਇਸ ਤਰ੍ਹਾਂ ਬਦਲਾਂਗੇ। ਤਿੰਨਾਂ ਨੂੰ ਸਿੱਧੇ ਬਣਾ ਦਾਂਗੇ। ਦੋ ਬਣਾ ਲਏ ਜੀ ਆਪਾਂ, ਤੀਜੀ ਵਾਰ ਫਿਰ ਇੱਥੇ ਆ ਗਏ ਹਾਂ। ਇੱਕ ਕੁੰਡਾ ਉਲਟਾ ਬਣਾਵਾਂਗੇ। ਆਹ ਵਾਲੇ ਤਿੰਨ ਕੁੰਡੇ ਆ, ਇਹਨਾਂ ਨੂੰ ਫਿਰ ਆਪਾਂ ਇਸ ਤਰ੍ਹਾਂ ਬਦਲ ਕੇ ਸਿੱਧੇ ਬਣਾ ਲਾਂਗੇ।
ਹਲੋ ਜੀ, ਆਪਣਾ ਇੱਕ ਡਿਜ਼ਾਈਨ ਹੋਇਆ ਪੂਰਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਡਿਜ਼ਾਈਨ ਇਹ ਕਿਵੇਂ ਬਣੂਗਾ। ਹੁਣ ਆਪਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹਦੇ 'ਤੇ ਪਾਉਣਾ। ਇੱਕ ਕੁੰਡਾ ਆਪਾਂ ਤਾਰਿਆ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਫਿਰ ਉਲਟਾ, ਇੱਥੇ ਫਿਰ ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ। 2, 4, 6, 8, 10, 12, 14 ਤੇ 1, 15 ਕੁੰਡੇ ਹੋ ਗਏ ਜੀ। ਦੇਖੋ, 2, 4, 6, 8, 10, 12, 14 ਤੇ 1, 15 ਕੁੰਡੇ ਹੋ ਗਏ ਜੀ ਡਿਜ਼ਾਈਨ ਦੇ। 10 ਕੁੰਡੇ ਨੂੰ ਛੱਡ ਕੇ ਤਾਂ ਆਪਣੇ ਆਹ ਡਿਜ਼ਾਈਨ ਦੇ 15 ਕੁੰਡੇ ਹੋ ਗਏ। ਤੇ ਇੱਧਰ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕੁੰਡੇ ਕਿੰਨੇ ਆ। 1, 2, 3, 4, 5, 6, 7, 8, 9, 10, 11, 12, 13, 14 ਤੇ 15। 15 ਕੁੰਡੇ ਆਪਣੇ ਆਹ ਡਿਜ਼ਾਈਨ ਦੇ ਹੋ ਗਏ ਜੀ ਤੇ 15 ਹੀ ਆਪਣੇ ਆਹ ਹੋ ਗਏ। 15 15 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਆਹ ਵਾਲੇ ਕੁੰਡੇ ਹੁਣ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਪਣਾ ਜਿਹੜਾ ਆਹ ਡਿਜ਼ਾਈਨ ਹੈਗਾ ਆਹ ਵਾਲਾ, ਇਹ ਇੱਥੇ ਬਣ ਜੂਗਾ, ਉੱਪਰ ਸਟਾਰਟ ਹੋ ਗਿਆ। ਆਹ ਵਾਲਾ ਡਿਜ਼ਾਈਨ ਹੈ, ਇਹ ਇੱਥੇ ਸਟਾਰਟ ਹੋ ਗਿਆ ਜੀ। ਤੇ ਆਪਣੀਆਂ 7 7 ਲਾਈਨਾਂ ਹੋ ਗਈਆਂ, 1, 2, 3, 4, 5, 6, 7। 7 ਤੇ ਲਾ ਲਓ ਤੁਸੀਂ 14 ਸਲਾਈਆਂ ਹੋ ਗਈਆਂ ਜੀ। 14 ਸਲਾਈਆਂ ਦਾ ਡਿਜ਼ਾਈਨ ਹੋ ਗਿਆ ਇਹ। 7 7 ਲਸਰਾਂ ਹੋ ਗਈਆਂ ਆਪਣੀਆਂ ਆਹ।
ਤੇ ਉੱਤੇ ਆਪਣਾ ਫੇਰ ਆਹ ਡਿਜ਼ਾਈਨ ਚੱਲ ਪਿਆ। ਤੇ ਇੱਦੋਂ ਆਪਾਂ ਘੱਟ 'ਤੇ ਵੀ ਬਣਾ ਸਕਦੇ ਹਾਂ, ਘੱਟ ਕਰ ਸਕਦੇ ਹਾਂ, ਕਿਉਂਕਿ ਆਪਾਂ ਦੋ ਦੋ ਵੀ ਕਰ ਸਕਦੇ ਹਾਂ। ਆਹ ਦੋ ਦੋ 'ਤੇ ਫਿਰ ਆਪਾਂ ਨੂੰ ਉਨੇ ਕੁੰਡੇ ਵੀ ਘਟਾਉਣੇ ਪੈਣਗੇ। ਤੇ ਫਿਰ ਆਹ ਵਾਲਾ ਡਿਜ਼ਾਈਨ ਹੈ ਜਿਹੜਾ, ਇਹ ਇਸ ਤਰ੍ਹਾਂ ਨਹੀਂ ਬਣਨਾ, ਇਹ ਫਿਰ ਹੋਰ ਤਰ੍ਹਾਂ ਬਣੂਗਾ। ਆਹ ਆਪਾਂ ਨੂੰ ਲੱਗਦਾ ਵੀ ਥੋੜ੍ਹੀ ਜਿਹੀ ਵੱਡੀ ਆ ਪੱਟੀ, ਪਰ ਇਹ ਜਦੋਂ ਉੱਪਰ ਡਿਜ਼ਾਈਨ ਬਣ ਗਿਆ ਉਦੋਂ ਨਹੀਂ ਲੱਗੂਗਾ ਇਹ ਵੱਡਾ। ਤੇ ਆਹ ਦੇਖੋ ਜੀ, ਆਹ ਵੀ ਆਪਾਂ ਚਿੱਟੇ 'ਚ ਹੀ ਬਣਾਇਆ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ। ਆਹ ਉੱਨ ਦਾ ਥੋੜ੍ਹਾ ਜਿਹਾ ਫਰਕ ਹੈ, ਆਹ ਉੱਨ ਹੋਰ ਹੈ, ਉੱਨ ਹੋਰ ਹੈ, ਪਰ ਰੰਗ ਇੱਕੋ ਹੀ ਹੈ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ। ਦੇਖੋ ਜੀ, ਕਿੰਨਾ ਪਿਆਰਾ ਲੱਗਦਾ। ਇੱਥੇ ਮੈਂ ਥੋੜ੍ਹਾ ਜਿਹਾ ਆਹ ਭੁੱਲ ਗਈ ਸੀ ਪਾਉਣੀ। ਆਹ ਦੇਖੋ, ਇੱਥੇ ਤਿੰਨ ਤਿੰਨ ਹੀ ਪਾਈਆਂ, ਆਹ ਇੱਥੇ ਉੱਪਰ ਭੁੱਲ ਗਈ ਸੀ ਪਾਉਣੀ, ਆਹ ਵਾਲੀ ਕੁੰਡੇ ਪਲਟਣੇ ਭੁੱਲ ਗਈ। ਤੇ ਇਹਦੇ 'ਚ ਆਪਾਂ ਆਹ ਦੇਖੋ ਜੀ, ਤਿੰਨਾਂ 'ਚ ਹੀ ਬਣਾਇਆ ਹੈਗਾ। ਤੇ ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ, ਆਪਾਂ ਨੂੰ ਗਲਤੀ ਤਾਂ ਹੋ ਹੀ ਜਾਂਦੀ ਹੈ ਜੀ। ਆਹ ਤਾਂ ਆਪਾਂ ਕੁੰਡੇ ਉਲਟਾਉਣੇ ਹੀ ਆਪਣੇ ਦੱਸੇ ਹੋਏ ਡਿਜ਼ਾਈਨ 'ਚ। ਇੱਥੇ ਵੀ ਤੁਸੀਂ ਉਲਟਾ ਲਿਓ, ਮੈਂ ਇੱਥੇ ਭੁੱਲ ਗਈ ਸੀਗੀ। ਤੇ ਜਦੋਂ ਇੱਥੇ ਆਪਾਂ ਸਟਾਰਟ ਕਰਦੇ ਹਾਂ ਤਾਂ ਇਹਦੇ ਵਿੱਚ ਹੁਣ ਤੁਸੀਂ ਆਹ ਤਿੰਨ ਤਿੰਨ ਹੀ ਪਾ ਲਿਓ, ਆਹ ਵਾਲੀ ਤਿੰਨ ਤਿੰਨ ਪਾ ਲਿਓ। ਤੇ ਜੇ ਕੁੰਡੇ ਘਟਾਓਗੇ ਤਾਂ ਫਿਰ ਆਹ ਲੰਮੀ ਬਣੂਗੀ ਪੱਟੀ ਤੇ ਇੰਨੀ ਉਹ ਸੋਹਣੀ ਨਹੀਂ ਲੱਗਣੀ। ਤੇ ਬਾਕੀ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਚੰਗਾ ਲੱਗੇ, ਪਰ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਜਿਵੇਂ ਆਪਾਂ ਸਵੈਟਰ ਬਣਾਉਣਾ ਹੋਵੇ ਤਾਂ ਬਹੁਤ ਜਲਦੀ ਵੀ ਬਣਦਾ, ਉੱਨ ਕੋਈ ਵੀ ਹੋਵੇ, ਹਰੇਕ ਉੱਨ ਦੇ ਵਿੱਚ ਬਹੁਤ ਸੋਹਣਾ ਲੱਗਦਾ ਜੀ। ਤੇ ਦੇਖੋ ਜੀ, ਕਿੰਨਾ ਸੋਹਣਾ ਲੱਗਦਾ, ਬਿਲਕੁਲ ਨਵਾਂ ਡਿਜ਼ਾਈਨ ਹੈ। ਤੇ ਜ਼ਰੂਰ ਟਰਾਈ ਕਰਿਓ। ਜੇ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮੇਰੀ ਵੀਡੀਓ ਪੂਰੀ ਦੇਖਿਓ ਜੀ ਤੇ ਪੂਰੀ ਸਪੋਰਟ ਕਰੋ ਜੀ ਮੇਰੇ ਚੈਨਲ ਨੂੰ, ਬਹੁਤ ਲੋੜ ਹੈ ਜੀ ਤੁਹਾਡੇ ਸਪੋਰਟ ਦੀ। ਚਲੋ ਜੀ, ਧੰਨਵਾਦ।